ਕਿਸਾਨ ਵੀਰੋ, ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਦੋ ਬੈੜਾਂ ਤਾਜ਼ੀਆਂ ਸੂਈਆਂ ਵੀ ਤੇ ਇੱਕ ਪਾਲਕ ਕੱਟੀ ਦਿਖਾਵਾਂਗੇ। ਤਿੰਨ ਨਗ ਵੀਰ ਦੇ ਸੇਲ ਆ, ਡਿਟੇਲ ਪੁੱਛਦੇ ਆ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਆਪਣਾ ਸਾਧੂ ਸਿੰਘ ਹੈ ਜੀ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 75288 54085।
75288 54085।
54085।
ਪਹਿਲਾ ਨੰਬਰ ਆਪਾਂ ਜਿਹੜੀ ਬੈੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਜੀ।
ਜਰਸੀ ਚ ਆ ਗਈ ਹੈ ਨਾ?
ਜਰਸੀ ਹੈ ਜੀ, ਪੰਜਾਬ ਵਾਲੀ।
ਠੀਕ ਹੈ, ਤੇ ਬੱਚਾ ਕੀ ਆ?
ਬੱਚੀ ਹੈ ਜੀ। ਤੀਜਾ ਦਿਨ ਸੂਈ ਨੂੰ ਹੋ ਜੀ।
ਬੱਚੀ ਬਹੁਤ ਪਿਆਰੀ ਹੈ। ਨਾੜੂਆ ਨਾਲ ਆ ਜਮਾ, ਬੱਚੀ ਬਹੁਤ ਪਿਆਰੀ ਆ।
ਹਾਂ,
ਸੂਆ ਕਿਹੜਾ ਸੂਈ ਆ?
ਦੂਜਾ ਜੀ।
ਕਿੰਨਾ ਦੁੱਧ ਹੈ ਇਸ ਵਕਤ?
ਦੁੱਧ ਹੁਣ 14 ਕਿਲੋ ਤਿਆਰ ਹੋ ਜੀ ਬੋਲਾ ਜੀ।
ਨਿਬੜ ਜੋ ਇਹਨਾਂ।
ਹਾਂ ਜੀ, ਜਮਾ ਚੋਣ ਦਾ ਹੈਗਾ।
ਭਾਅ ਇਹਦਾ ਕੀ ਆ?
ਭਾਅ ਇਹਦਾ 62,000 ਰੁਪਏ ਜੀ।
ਮਾਨ ਤਾਨ ਮਾੜਾ ਮੋਟਾ ਬਾਬਾ।
ਮਾਣ ਤਾਣ ਹੋ ਜੂ ਮੋੜ, ਜਿਹੇ ਜਿਹਾ ਕਹਿਣਗੇ ਵੀਰ।
ਠੀਕ ਹੈ,
ਲੈਣ ਵਾਲਾ ਕੋਈ ਚਾਹਵਾਨ ਪਾਲਣ ਵਾਲਾ ਹੋਇਆ ਉਹ ਤਾਂ ਮਾਣ ਤਾਣ ਕਰ ਦਿਆਂਗੇ।
ਤੋਰੀ ਬਾਹਰ ਨੂੰ ਇਹਨੂੰ। ਤੇ ਠੰਡੀ ਸੀਲ ਵਾਧੂ ਆ।
ਹਾਂ, ਠੰਡੀ ਸੀਲ ਫੁੱਲ
ਸੋ ਵੀਰੋ, ਪਿੱਛੇ ਬੱਚੀ ਦੇ ਭਾਅ ਸਿਰਫ 62,000 ਰੁਪਏ ਦਾ, 14 ਲੀਟਰ ਦੁੱਧ ਹਾਜ਼ਰਾ, ਜੇਰ ਜੱਪਾ ਓਕੇ ਆ।
ਜਮਾ ਓਕੇ ਆ ਜੀ।
ਸੋ ਮੂੰਹ ਮੱਥਾ ਦੇਖੋ ਤੇ ਕੱਦ ਕਾਠ ਕੰਨ ਕੁੰਨ ਚੰਗੇ, ਜਿੰਦ ਜਾਨ ਵਾਲੀ ਬਹਿੜ ਆ। ਸੂਈ ਸਵਾਈ ਆ, ਦੂਜਾ ਸੂਆ, ਸ਼ਾਮ ਦਾ ਟਾਈਮ ਹੈ ਇਸ ਵਕਤ, ਚਵਾਈ ਇਹਦੀ ਹੋਣੀ ਆ ਤੇ ਥਣ ਵੀ ਦੀ ਸਾਫ ਸੁਥਰੀ ਪੂਰੀ ਓਕੇ ਆ ਜਮਾ, ਜਿੰਦ ਜਾਨ ਆ ਬਹਿੜ ਦੇ ਵਿੱਚ। ਤੇ ਚੋਣ ਪਸਮਾ ਵਾਲੇ ਪਾਸੋਂ ਬੇਫਿਕਰ ਹੋ ਜਾ ਬੰਦਾ।
ਜਮਾ ਜਮਾ ਜੀ, ਆਪਾਂ ਫੋਨ ਤੇ ਹੀ ਭੇਜ ਦਾਂਗੇ, ਗਾਰੰਟੀ ਦੇ ਕੇ।
ਸੋ ਉਸ ਗੱਲੋਂ ਬੇ ਕਹਿੰਦਾ ਬੇਫਿਕਰ ਹੋ ਜਾਓ ਜਮਾ, ਸਾਫ ਸੁਥਰੀ। ਤੇ ਬਾਕੀ ਥਣ ਦੇਖੋ ਚਾਰੇ ਨਿਖੜਵੇਂ। ਕੀਮਤ ਸਿਰਫ ਇਹਦੀ ਹੈਗੀ 62,000 ਰੁਪਈਆ।
62,000।
ਤੇ ਦੁੱਧ ਅੰਦਾਜ਼ਾ ਲਾਈਏ ਕਿੰਨਾ ਪਾ ਦੂਗੀ ਇਹ?
ਦੁੱਧ ਬਾਈ ਪਲੂਣ ਦਾ ਮਾਲਕਾਂ ਨੇ ਦੱਸਣ ਦਾ 16 ਕਿਲੋ ਪਾਇਆ ਗਿਆ।
ਮੰਨ ਲਈਏ 16 ਮੰਨ ਕੇ ਲੈ ਲੇ ਬੰਦਾ।
ਹਾਂ, 16 ਮੰਨ ਕੇ ਲੈ ਜੇ, ਵੱਧ ਆਪਾਂ ਵੀ ਗਾਰੰਟੀ ਨਹੀਂ ਦਿੰਦੇ ਹਨਾ।
ਠੀਕ ਹੈ,
ਜਿੰਨਾ ਕੁ ਅਗਲੇ ਨੇ ਆਪਾਂ ਨੂੰ ਕਿਹਾ ਓਨਾ ਕੁ ਆਪਾਂ ਕਹਿ ਦਾਂਗੇ, ਬਾਕੀ ਅਗਲੇ ਦੇ ਕਰਮ ਨੇ, ਕਿੰਨਾ ਹੀ ਪਾ ਦੇ ਇਹ, 18 ਪਾ ਦੇ, 20 ਪਾ ਦੇ, ਆ ਤੁਹਾਡੇ ਸਾਹਮਣੇ।
ਠੀਕ ਹੈ, ਠੰਡੀ ਸੀਲ ਵਾਧੂ ਆ ਨਾ।
ਠੰਡੀ ਸੀਲ ਬਹੁਤ।
ਠੀਕ ਹੈ, ਅੱਗੇ 2 ਨੰਬਰ ਵੈੜ ਦੀ ਗੱਲ ਕਰਦੇ ਆਪਾਂ।
ਇਹ ਵੀ ਦੂਜਾ ਸੂਆ ਬਾਈ, ਇਹਨੂੰ ਵੀ ਤੀਜਾ ਦਿਨ ਅੱਜ ਸੂਈ।
ਸਰ ਡੱਬੀ ਵੈੜ, ਇਹਦੇ ਮਗਰ ਬੱਚਾ ਕੀ ਹੈ?
ਇਹਦੇ ਮਗਰ ਵੀ ਬੱਚੀ ਹੈ ਬਾਈ।
ਬੱਚੀ ਹੋਈ ਹੈ ਪੂਰੀ ਪਿਆਰੀ ਹੈ ਨਾ।
ਹਾਂ, ਬੱਚੀ ਬਹੁਤ ਚੰਗੀ ਹੈ ਜੀ।
ਠੀਕ ਹੈ, ਤੀਜਾ ਦਿਨ ਆ ਸੂਈ ਨੂੰ।
ਤੀਜਾ ਦਿਨ ਆ ਬਾਈ।
ਦੁੱਧ ਕਿੰਨਾ ਇਸ ਵਕਤ?
ਦੁੱਧ ਹੁਣ 11 ਕਿਲੋ ਬੋਲਾ ਹੋਊਗਾ।
ਜਮਾਂ ਨਿਬੜ ਜੂ।
ਹਾਂ, ਇਹਦਾ 55,000 ਰੁਪਏ।
ਭਾਅ ਇਹਦਾ ਕੀ ਆ? ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ, 55,000 ਰੁਪਏ ਦਾ ਭਾਅ ਹੈਗਾ ਤੇ ਦੁੱਧ 11 ਲੀਟਰ ਇਸ ਵਕਤ ਹਾਜ਼ਰ ਆ। ਅੰਦਾਜ਼ਾ ਕਿੰਨਾ ਕੁ ਪਾ ਦੂ ਹਾਈਐਸਟ?
ਇਹ ਪਾ ਦੂ ਬਾਈ 15-16 ਕਿਲੋ।
ਸੋ 15-16 ਕਿਲੋ ਵੀ ਦਾਦਾ ਕਿ ਦੁੱਧ ਪਾ ਦੂ। ਬਾਕੀ ਮੂੰਹ ਮੱਥਾ ਦੇਖੋ ਜਮਾ ਸਾਫ ਸੁਥਰਾ ਚੰਗਾ ਤੇ ਲੇਵਾ ਦੇਖੋ, ਬੱਚਾ ਮੂਹਰੇ ਲਾਇਆ ਵਾ ਪਸਮਾ ਦੇ ਵਿੱਚ। ਹੁਣ ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਇਹਨਾਂ ਦੀ ਕਰਨੀ ਆ ਹਨਾ।
ਕਰਨੀ ਹੈ ਬਾਈ, ਕਰਨੀ ਹੈ।
ਠੀਕ ਹੈ, ਸੋ 55,000 ਕੀਮਤ।
ਠੰਡੀਆਂ ਸੀ ਦੋਨੇ ਪੂਰੀਆਂ।
ਠੀਕ ਹੈ, 11 ਲੀਟਰ ਦੁੱਧ ਜਮਾ ਹਾਜ਼ਰ ਹਨਾ।
ਹਾਂ,
ਸੋ ਬਾਕੀ ਥਣ ਹਵਾਨਾ ਦੇਖੋ ਸਾਫ ਸੁਥਰਾ ਸੋਹਣਾ ਚੰਗਾ, ਜਿੰਦ ਜਾਨ ਵਾਲਾ ਤੇ ਨਿਆਣਾ ਵਗੈਰਾ ਪਵਾ ਲੈਂਦੇ ਵਧੀਆ।
ਸਾਰਾ ਕੁਝ ਓਕੇ ਬਈ, ਜਮਾਂ ਬੇਫਿਕਰ।
ਠੀਕ ਹੈ, ਅੱਗੇ ਤੀਜੇ ਨੰਬਰ ਤੇ ਆਪਾਂ ਕੱਟੀ ਦੇਖਦੇ ਹਾਂ, ਪਾਲਕ ਕੱਟੀ।
ਨਿਆਣਾ ਨੂੰ ਨਾ ਪਾ ਕੇ ਜਮਾਂ ਬਾਈ। ਇਹ ਕੱਟੀ 13-14 ਮਹੀਨਿਆਂ ਦੀ ਹੈ ਬਈ, 14 ਕੁ ਮਹੀਨਿਆਂ ਦੀ ਹੈ।
ਕਿੰਨੀ ਕੁ ਉਮਰ ਹੈ ਇਹਦੀ? ਕਿੰਨੇ ਮਹੀਨੇ? 14 ਕੁ ਮਹੀਨੇ।
ਹਾਂ, ਨਹੀਂ, ਰਿਕਾਰਡ ਕੋਈ ਨਹੀਂ ਪਤਾ ਬਈ, ਆਪਾਂ ਐਵੇਂ ਅਗਲੇ ਨੂੰ ਕਹਿ ਦਈਏ ਕਿਸੇ ਨੂੰ।
ਕੋਈ ਪਤਾ ਰਿਕਾਰਡ ਵਗੈਰਾ? ਠੀਕ ਹੈ, ਥਣ ਚਾਰ ਹੀ ਹੈ, ਕੋਈ ਫੋਟ ਸੰਗ ਨਹੀਂ ਹਨਾ।
ਹਾਂ ਹਾਂ, ਥਣ ਥਣ ਬਹੁਤ ਚੰਗਾ ਗਾ।
ਸੋ ਥਣ ਚਾਰ ਹੀ ਹੈ, ਕੋਈ ਫੋਟ ਸੰਗ ਨਹੀਂ। ਪੂਛ ਜਮਾ ਕਾਲੀ ਹੈ, ਵਾਲ ਇੱਕ ਵੀ ਨਹੀਂ ਚਿੱਟਾ।
ਹਾਂ, ਪੂਛ ਕਾਲੀ ਆ ਜਮਾਂ, ਇੱਕ ਵੀ ਭੋਰਾ ਵੀ ਨਹੀਂ।
ਸੋ ਬਾਕੀ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਸਾਫ ਸੁਥਰਾ ਸੋਹਣਾ। ਤੇ ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਭਾਅ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਊਗਾ?
ਹਾਂ, ਜਾਇਜ਼ ਹੋ।
ਤੋਰ ਦੀ ਬੜਾ ਬਾਹਰ ਨੂੰ ਉਹਨੂੰ। ਸੋ ਵੀਰੋ ਰੇਟ ਵੀਰ ਕਹਿੰਦਾ ਫੋਨ ਤੇ ਹੋਊਗਾ, ਬਿਲਕੁਲ ਜਾਇਜ਼ ਕੱਟੀ ਦਾ ਭਾਅ। ਤੇ ਟੇਲ ਵਗੈਰਾ ਸਾਰੀ ਕਾਲੀ ਆ, ਚੰਗੀ ਰਾਜੀ ਸਮੀ ਪਲੀ ਕੱਟੀ ਆ। ਤੇ ਬਾਕੀ ਝੋਲੀ ਵਗੈਰਾ ਦੇਖੋ ਤੇ ਮੂੰਹ ਮੱਥਾ ਦੇਖੋ, ਸਿੰਗ ਵੀ ਕਰਮ ਵਾਲੀ ਸੋਹਣਾ ਮੋੜਿਆ ਹਨਾ।
ਹਾਂ, ਬਹੁਤ ਸੋਹਣਾ ਮੋੜਦੀ ਹੈ, ਸਿੰਘ ਬਹੁਤ ਵਧੀਆ ਕਰ।
ਠੀਕ ਹੈ। ਸੋ 14 ਕੁ ਮਹੀਨੇ ਦੀ ਉਮਰ ਆ ਕੱਟੀ ਦੀ ਤੇ ਸਾਫ ਸੁਥਰੀ ਚੰਗੀ ਰਾਜੀ ਪਲੀ। ਸੋ ਇਹਦਾ ਮੁੱਲ ਵੀਰ ਕਹਿੰਦਾ ਫੋਨ ਤੇ ਹੋਊ, ਜਾਇਜ਼ ਹੋਊ ਜਮਾ। ਸੋ ਤਿੰਨ ਨਗ ਤੁਹਾਨੂੰ ਦਿਖਾਤੇ ਆਪਾਂ, ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ ਉੱਤੇ ਅੱਗੇ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।